ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਹੈ, ਤਿੰਨ ਕੱਟੀਆਂ ਜਿਨ੍ਹਾਂ ਦੇ ਵਿੱਚੋਂ ਦੋ ਤੁਹਾਨੂੰ ਮਿਲ ਜਾਣੀਆਂ ਮੀਣੀਆਂ ਕੱਟੀਆਂ, ਠੀਕ ਆ ਜੀ। ਦੋ ਮੀਣੀਆਂ ਕੱਟੀਆਂ ਤੇ ਸਾਰਾਂ ਖੀਰੀਆਂ ਲਗਭਗ, ਇੱਕ ਹੈਗੀ ਛੋਟੀ ਜਿਵੇਂ ਲਗਭਗ ਸਾਲ ਤੋਂ ਘੱਟ ਹੋਣੀ ਹੈ, ਸਾਲ ਦੀ ਹੋਣੀ। ਬਾਕੀ ਬਾਈ ਨਾਲ ਗੱਲਬਾਤ ਕਰ ਲਾਂਗੇ। ਤਰੀਕ ਨਾਲ ਦੀ ਨਾਲ ਨੋਟ ਕਰ ਲਓ ਵੀ ਅਠਾਰਾਂ ਤਰੀਕ ਹੈ, ਚੌਥਾ ਮਹੀਨਾ ਦੋ ਹਜ਼ਾਰ ਪੱਚੀ ਹੈ। ਸੋ ਕਈ ਭਰਾ ਕਹਿੰਦਾ ਵੀ ਤਰੀਕ ਵਿੱਚ ਮੈਂਸ਼ਨ ਕਰਦਾ ਕੋਈ, ਬਾਅਦ ਚ ਮਹੀਨਾ ਵੀ ਲੰਘੀ ਤੋਂ ਫੋਨ ਲਾਉਣ ਲੱਗ ਜਾਂਦੇ, ਇਸ ਕਰਕੇ ਤਰੀਕ ਪਹਿਲਾਂ ਬੋਲਦੇ ਵੀ ਅਠਾਰਾਂ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਪੱਚੀ ਤੇ ਤਿੰਨ ਕੱਟੀਆਂ ਆ, ਜਿਵੇਂ ਦੋ ਕੱਟੀਆਂ ਬਿਲਕੁਲ ਖੀਰੀਆਂ ਨੇ ਤੇ ਚਾਰ ਚਥਾਂ ਮਿਲਣਗੇ। ਤੇ ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ। ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ, ਤੁਸੀਂ ਦੱਸੋ ਸਿਹਤ ਠੀਕ ਆ ਜੀ?
ਠੀਕ ਆ ਜੀ, ਠੀਕ ਹੈ। ਨਾਮ ਤੇ ਪਿੰਡ ਐਡਰੈਸ ਬੋਲ ਦਿਓ ਜੀ,
ਨਾਮ ਆਪਣਾ ਜਗਸੀਰ ਆ ਬਾਈ, ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਆਪਣਾ ਬਰਨਾਲਾ, ਤਹਿਸੀਲ ਤਪਾ।
ਤੇ ਨੰਬਰ ਬੋਲ ਦਿਓ ਵੀਰੇ।
ਨੰਬਰ ਆਪਣਾ ਬਾਈ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ ਬਾਈ ਜੀ।
ਇਹ ਆ ਗਿਆ ਬਾਈ ਦਾ ਮੋਬਾਈਲ ਨੰਬਰ ਵੀਰੇ। ਅਹ ਤਿੰਨ ਕੱਟੀਆਂ ਕਿੱਧਰੋਂ ਸਟਾਰਟ ਕਰ ਲਈ, ਇਧਰੋਂ ਕਿੱਧਰੋਂ ਕਰਨੀਆਂ?
ਪਹਿਲਾਂ ਛੋਟੇ ਮੁੱਲ ਤੋਂ ਹੀ ਕਰ ਲਾ ਭਰਾ,
ਪਹਿਲਾਂ ਛੋਟੇ ਮੁੱਲ ਤੋਂ ਹੀ ਕਰ ਲਾ ਬਾਈ ਕਹਿੰਦਾ ਹਾੜੀ ਜੀ ਹੈਗੀ।
ਹਾੜੀ ਆ ਤੈਨੂੰ ਪਤਾ ਲੱਖੇ ਹੁਣ ਪੈਸੇ ਦੀ ਸ਼ਾਰਟੇਜ ਹਰੇਕ ਕੋਲੇ ਆ, ਤੇਰ੍ਹਵਾਂ ਮਹੀਨਾ ਗਾ। ਚੱਲ ਕਿਸੇ ਸੱਜਣ ਮਿੱਤਰ ਨੇ।
ਹੂੰ, ਕਿੰਨੀ ਕੁ ਉਮਰ ਦੀ ਆ ਕੱਟੀ?
ਇਹ ਬਾਈ ਗਿਆਰਾਂ ਮਹੀਨਿਆਂ ਦੀ ਕੱਟੀ ਆ।
ਠੀਕ ਹੈ,
ਕੱਟੀ ਦੀ ਲੈਂਥ ਦੇਖ ਲੈ ਕੱਟੇ ਲੱਖੇ ਬਾਈ, ਤੇ ਥਣ ਚਾਰ ਨੇ,
ਠੀਕ ਹੈ। ਥਾਣ ਸਿੰਗਲ ਚਾਰ ਹੀ ਮਿਲਣਗੇ।
ਸਮੀ ਬਲੀ ਕੱਟੀ ਆ,
ਹਾਂ, ਬਾਕੀ ਧੌਣ ਤੋਂ ਪਤਲੀ ਹੈਗੀ ਨਾ, ਪਤਲੇ ਪਿੰਡ 'ਚ ਨਾ।
ਪਤਲੀ ਧੌਣਾ, ਜਿਵੇਂ ਪਤਲੀ ਚਮੜੀ, ਜਿਵੇਂ ਆਪਾਂ ਤੂੰ ਐ ਫਲੱਡ ਚ ਤਾਂ ਨਹੀਂ ਬਾਜਦੇ ਵੀ ਫਲਾਨੇ ਥਾਂ ਲੈਤੀ ਆ, ਪਰ ਵੀ ਉਹ ਜਿਹੜੀ ਚੀਜ਼ ਹੈਗੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਹੂੰ, ਥਣ ਚੈੱਕ ਕਰਾ ਪਹਿਲਾਂ, ਕੁਆਲਿਟੀ ਚੰਗੀ ਹੈ ਕੱਟੀ ਦਾ ਕੁੱਲ ਮਿਲਾ ਕੇ। ਤੇ ਇੱਥੋਂ ਦੇਖੋ ਜੀ, ਥਣ ਚੈੱਕ ਕਰ ਲਓ, ਥਣ ਚਾਰ ਮਿਲਣਗੇ ਤੁਹਾਨੂੰ, ਪੰਜਵੀਂ ਛੇਵੀਂ ਫੋਟ ਛਾਣੀ। ਤੇ ਇੱਥੋਂ ਤੁਹਾਨੂੰ ਮੈਂ ਬੈਕ ਸਾਈਡ ਤੋਂ ਦੁਬਾਰਾ ਦਿਖਾ ਦੇਣਾ, ਠੀਕ ਹੈ। ਇੱਥੋਂ ਕੱਟੀ ਦੀ ਖੜਨੀ ਖੋੜਨੀ ਤੇ ਲੈਂਥ ਚੈੱਕ ਕਰ ਲਓ, ਵਧੀਆ ਪਤਲੀ ਧੌਣ ਚ ਤੇ ਪਤਲੀ ਚਮੜੀ ਚ ਕੱਟੀ ਆ ਗਈ, ਲਗਭਗ ਦਸ ਗਿਆਰਾਂ ਸਾਲ ਤੋਂ ਘੱਟ ਆ ਗਈ।
ਹਾਂਜੀ ਬਾਈ, ਹਾਂ ਸਾਲ ਤੋਂ ਘੱਟ ਆ ਬਾਈ।
ਠੀਕ ਆ, ਤੇ ਰੇਟ ਫਿਰ?
ਰੇਟ ਆ ਫੋਨ ਤੇ ਕਰ ਦਾਂਗੇ ਐਨ ਵੀ, ਫਿਰ ਤੈਨੂੰ ਪਤਾ ਨਾ ਅਗਲਾ ਕਹਿੰਦਾ ਫਿਰ ਇਹਨਾਂ ਦਾ ਨਹੀਂ ਕਰਿਆ।
ਹੂੰ ਹੂੰ ਇੱਕ ਦਾ ਕਰਤਾ।
ਹੂੰ
ਤੇ ਇਹ ਆ ਗਏ ਦੋਨੇ ਮੀਣੀਆਂ।
ਪਰ ਰੇਟ ਪਰ ਜਾਇਜ਼ ਹੋਣਗੇ। ਹਾਂਜੀ ਮੀਨੀ
ਤੇ ਇਹਦੇ ਪਹਿਲਾਂ ਥਣ ਦਿਖਾ ਦਿਓ ਨੰਬਰ ਕੱਟੀ ਦੇ। ਆਹ ਕੱਟੀ
ਥਣ ਦੇਖ ਵੀਰੇ, ਅੰਗੂਰਾਂ ਵਰਗੇ ਥਣ ਲੱਗੇ ਪਏ ਨੇ ਰੱਖੇ,
ਗੱਲ ਤੇਰੇ ਵਾਲੀ ਯਾਰ ਨਾ, ਥਣ ਤੋਂ ਤਾਂ ਬੜਾ ਚੰਗਾ ਲੱਗਿਆ ਵਾ ਕਰਮ ਵਾਲੇ ਨੂੰ। ਚਾਰ ਹੀ ਥਣ ਹੈਗੇ ਨਾ ਤੇ ਪੰਜਵੀਂ ਹੀ ਪੂਰਾ ਫੋਟ ਛਾਣੀ। ਤੇ ਇੱਥੋਂ ਚੈੱਕ ਕਰ ਲਓ ਜੀ, ਸਿੰਗਾਂ ਤੋਂ ਬਿਲਕੁਲ ਐਨ ਮੀਣੀ ਆ ਲਗਭਗ।
ਸਮੀ ਬਲੀ ਕੱਟੀ ਮੀਨੀ, ਮੱਥਾ ਦੇਖ।
ਹਾਂ, ਕਿੰਨੀ ਉਮਰ ਚ ਆ ਗਈ?
ਇਹ ਵੀਰੇ ਸਾਲ ਤੋਂ ਉੱਪਰ ਹੀ ਆ ਯਾਰ,
ਕਿੰਨੀ ਕਹਾਂ
ਸਾਲ ਡੇਢ ਸਾਲ ਦੇ ਵਿੱਚ ਹੋਏਗੀ ਇਹ ਕੱਟੀ।
ਜੋ ਖਰੀਦੀ ਵੇਚਦੀ ਹੋਏ ਆਪਾਂ ਨੂੰ ਕਿਹੜਾ ਪਤਾ।
ਹਾਂ ਬਾਕੀ ਆਪਣੇ ਕੋਲ ਕਿਹੜਾ ਯਾਰ ਆਪਾਂ ਤਿੰਨ ਤਰੀਕ ਲਿਖੀ ਵੀ, ਡੇਢ ਸਾਲ ਵਾਲੀ ਲਾ ਲਾ ਉੱਤੇ ਲਾ ਲਾ ਯਾਰ, ਮੈਂ ਹੁਣ ਆਪਾਂ ਕਹਿ ਨਹੀਂ ਸਕਦੇ, ਆਪਾਂ ਚੀਜ਼ ਲੈਤੀ ਆ।
ਹਾਂ, ਜੱਜਮੈਂਟ ਜੱਜਮੈਂਟ ਡੇਢ ਕੁ ਸਾਲ ਵਾਲੀ ਹੈਗੀ ਹੈ, ਮਤਲਬ ਸਵਾ ਡੇਢ ਸਾਲ ਡੇਢ ਸਾਲ ਵਾਲੀ ਹੈਗੀ ਹੈ। ਹੂੰ, ਆਹ ਕੱਟੀ ਤੋੜ ਕੇ ਦਿਖਾ ਫਿਰ ਮਾੜੀ ਜੀ।
ਆਹ ਜੀ
ਹਾਂ, ਤੋੜ ਕੇ ਡੇਢ ਕੁ ਸਾਲ ਦੀ ਲਗਭਗ ਕੱਟੀ ਆ ਵੀ, ਬਿਲਕੁਲ ਮੀਣੀ ਆ ਗਈ। ਦੋ ਨੰਬਰ ਕੱਟੀ ਇਹ, ਤਿੰਨ ਨੰਬਰ ਇਹ ਮੀਣੀ ਆ ਗਈ, ਠੀਕ ਆ।
ਆ ਜਾ ਪੁੱਤ,
ਇੱਥੋਂ ਪਿੱਠ ਪੁੜੇ ਚੜਾਈ, ਇੱਧਰ ਲਿਆ ਵੀਰੇ। ਹਾਂ ਚਲਾਈ, ਐਂ ਕੱਢ ਲਾ, ਐਂ ਕੱਢ ਲਾ। ਇੱਥੋਂ ਤੋੜ ਕੇ ਤੁਹਾਨੂੰ ਦਿਖਾ ਤਾਂ ਕੋਈ ਲੰਗ ਲੁੰਗ ਹੁੰਦਾ ਭਰਾ ਮੇਰੇ, ਕੋਈ ਦਿੱਕਤ ਨਾ ਆਵੇ ਨਾ। ਠੀਕ ਆ ਬਾਈ, ਮੋੜ ਆਏ ਘੁਮਾ ਕੇ ਜੀ, ਐ ਲਾਈ ਟੇਢੇ ਲੋਟ ਜੇ ਲਾ ਕੇ ਮਾੜਾ ਦਿਖਾ ਦਈਏ ਬੇਲ ਬੂਲ ਲਿਆ ਲਗਾ ਹੁਣ।
ਲੰਮੀ ਲੰਮੀ ਤਾਂ ਵਧੀਆ ਕੱਟੀ ਰੱਖਿਆ।
ਠੀਕ ਆ, ਇੱਥੇ ਰੋਕ ਲਈ ਮਾੜੀ ਲੰਬੀ ਲਾ ਕੇ, ਇੱਥੋਂ ਦਿਖਾ ਦੇ ਵੀ ਲੰਬੀ ਲੰਬੀ ਕਿੰਨੀ ਕੁ ਹੈ।
ਆ ਜਾ ਪੁੱਤ, ਦਿਖਾ ਦੇ ਦਰਸ਼ਕ ਵੀਰਾਂ ਨੂੰ ਤੇਰੀ ਸ਼ਾਨ ਦੇਖ ਲਈ।
ਹੂੰ, ਇੱਥੇ ਰੋਕੀ ਲੈ, ਇੱਥੋਂ ਚੈੱਕ ਕਰ ਲਓ ਜੀ, ਡੇਢ ਕੁ ਸਾਲ ਦੀ ਕੱਟੀ ਆ ਬਾਈ ਕਹਿੰਦਾ।
ਵਾਹ
ਇੱਥੋਂ ਸਿੰਗ ਚੈੱਕ ਕਰ ਲਓ ਨਾ, ਬਿਲਕੁਲ ਨਾਲ ਹੀ ਲੈ ਵਾ, ਪਰਲਾ ਸਿੰਗ ਦਿਖਾ ਬਾਈ, ਇਧਰੋਂ ਬਿਲਕੁਲ ਨਾਲ ਹੀ ਲੱਗਿਆ ਵਾ ਨਾ।
ਲੋ ਜੀ,
ਬਾਕੀ ਸਿਰ ਸੁਰ ਵੀ ਚੰਗਾ ਤੇ ਥਾਂ ਤੁਹਾਨੂੰ ਚੰਗੇ ਨੇ ਨਾ।
ਪੂਰੀ ਸਮੀ ਵੀ ਕੱਟੀ ਆ ਬਾਈ।
ਠੀਕ ਆ ਵੀਰੇ, ਬੰਨ ਦੇ ਫਿਰ ਇਹਨੂੰ।
ਤੇ ਅੱਗੇ ਆ ਗਈ ਤਿੰਨ ਨੰਬਰ ਕੱਟੀ ਨਾ, ਇਹ ਵੀ ਮੀਣੀ ਆ ਗਈ ਵੀ ਨਾ।
ਹਾਂਜੀ ਵੀਰੇ,
ਠੀਕ, ਇਹ ਇਹ ਇਹਦੇ ਨਾਲ ਵੱਡੀ ਆ ਗਈ ਨਾ ਥੋੜੀ, ਕੱਦ ਕਾਠ ਤੇ ਵੱਡਾ ਦਾ ਤੇ ਬਾਕੀ ਬਾਜਨ ਵੀ ਚੰਗਾ ਮਿੱਤਰਾਂ ਦਾ।
ਵਜਨ ਚੰਗਾ ਇਹਦੇ ਨੂੰ।
ਹੂੰ, ਇੱਥੋਂ ਦੇਖੋ ਸੰਭੀ ਪਲੀ ਆ। ਇਹਦਾ ਐ ਮੰਨ ਲਓ ਤਕਰੀਬਨ ਆਹੀ ਚਾਰ ਕੁ ਮਹੀਨੇ ਤੱਕ ਟੀਕਾ ਭਰਾ ਲੂ ਕੱਟੀ ਦਾ ਨਾ।
ਹਾਂਜੀ ਹਾਂਜੀ, ਇਹ ਤਾਂ ਬੰਦੇ ਦੀ ਮਿਹਨਤ ਹੁੰਦੀ ਆ, ਨਹੀਂ ਪਤਾ ਸਾਲ ਖੜਾ ਲਏ ਇਹਨੂੰ, ਖੁਰਾਕ ਹੀ ਨਾ ਪਾਓ।
ਇਹ ਤਾਂ ਗੱਲ ਹੈਗੀ ਆ ਨਾ। ਬਾਕੀ ਖੈਰ ਜਿਹੜਾ ਭਰਾ ਲੈ ਕੇ ਜਾਊਗਾ ਸ਼ੌਂਕ ਵਾਲਾ।
ਲੈ ਕੇ ਜਾਂਦਾ ਜਿਹੜਾ ਬੰਦਾ ਪੈਸੇ ਲਾਉਂਦਾ ਯਾਰ, ਉਹ ਤਾਂ ਵੀਰੇ ਸੇਵਾ ਕਰਦਾ ਹਨਾ।
ਹਾਂ, ਜੈਡ ਬਲੈਕ ਆ ਗਈ ਨਾ ਸਾਰੀ। ਇਹ ਕਿੰਨੀ ਕੁ ਉਮਰ ਦੀ ਆ?
ਹਾਂ, ਉਹਦਾ ਇਹ ਵੀ ਡੇਢ ਸਾਲ ਦੀ ਹੈਗੀ ਹੈਗੀ ਆ, ਤਾਂ ਆਪਾਂ ਨੂੰ ਪੱਕੇ ਹੀ ਸ਼ੋਰ ਆ ਬਈ, ਉੱਪਰ ਹੀ ਹੋ ਸਕਦੀ ਆ।
ਇਹ ਡੇਢ ਤੋਂ ਮਹੀਨਾ ਵੀ ਇਹਨੂੰ ਉੱਪਰ ਮੰਨ ਲਈ ਆਪਾਂ।
ਥਾਣੇ ਦੇ ਵੀ ਚਾਰ ਨੇ ਨੱਖੇ ਬਈ,
ਹਾਂ, ਉਹ ਡੇਢ ਤੋਂ ਘੱਟ। ਰੋਕੀ ਰੋਕੀ ਰੋਕੀ। ਇਹ ਇੱਥੋਂ ਦੇਖੋ ਜੀ ਥਣ, ਚਾਰ ਥਣ ਹੈਗੇ, ਪੰਜ ਵੀ ਛੇ ਫੋਟ ਹਨ, ਸੋਹਣੇ ਥਣ ਲੱਗੇ ਹੋਏ, ਝੋਲੀ ਬੜਾ ਵਾਲੀ ਆ ਤੇ ਪਿੱਠ ਪੁੱਠ ਦੀ ਬੰਤਰ ਜਿਹੜੀ ਖਾਸੀ ਸੋਹਣੀ ਆ।
ਦੋ ਗੱਟੇ ਡੈਰੀ ਪ੍ਰੋਟੀਨ ਦੇ ਲਾਗੇ ਰੱਖਿਆ, ਇਹ ਆਹੀ ਹੋ ਜਾਣੀ ਇਹਦੀ।
ਹਾਂ, ਦੋ ਗੱਟੇ ਹੀ ਫਟਰਾਈ ਦੇ ਇਹਨੂੰ। ਇਹ ਵੀ ਦਿਖਾਏ ਤੋਰ ਕੇ ਯਾਰ, ਤੁਹਾਨੂੰ ਦੇਖੀ ਨਾਲ ਦੀ ਤੋਰੀ ਉਹ ਥੋੜਾ ਤਾਂ ਨਹੀਂ ਤੋਰੀ ਸੀ, ਰੱਸਾ ਪਾਇਆ ਖਿੱਚਦੀ ਵੱਧ ਨਹੀਂ, ਹਾਲਾਂਕਿ ਤੋਰ ਕੇ ਤੁਹਾਨੂੰ ਦਿਖਾ ਦਾਂਗੇ, ਇਹੋ ਜਿਹੀ ਕੋਈ ਦਿੱਕਤ ਨਹੀਂ।
ਤੋਰ ਕੇ ਇਹ ਵੀ ਦਿਖਾ ਦਈਏ। ਉਹ ਡਰਦੀ ਆ ਯਾਰ, ਉਹ ਬਾਹਰ ਘੱਟ ਕੱਢਿਆ, ਖੇਤਾਂ ਚੋਂ ਆਈਆਂ ਵੀਆਂ ਕੱਟੀਆਂ ਇਹ। ਆ ਵੀ ਵਿਚਾਰੀ ਇੱਕ ਘਰੋਂ ਹੀ ਆਈਆਂ ਵੀਆਂ, ਇੱਕ ਭੈਣਾਂ ਹੀ ਆ, ਆਹ ਤੇ ਆਹ।
ਹੂੰ, ਕਿਹੜੀਆਂ ਕਿਹੜੀਆਂ? ਪਹਿਲੇ ਨੰਬਰ ਤੇ ਤੀਜਾ ਨੰਬਰ ਮੋੜ ਲਿਆ।
ਹਾਂ, ਇਹ ਭੈਣਾਂ ਭੈਣਾਂ ਹੀ ਆ।
ਅੱਛਾ, ਇੱਕ ਇੱਕ ਥਾਂ ਤੋਂ ਆਂਗਾ ਮੈਂ, ਇੱਕ ਇੱਕੋ ਮੱਝ ਦੀਆਂ ਕੱਟੀਆਂ ਇਹ।
ਹਾਂਜੀ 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 ਸਰ।
ਠੀਕ ਹੈ, ਆ ਇੱਥੇ ਰੋਕੀ ਬਈ, ਮਾੜੇ ਰੋਕੀ।
ਖੜ ਜਾ ਪੁੱਤ,
ਇਹ ਇੱਥੋਂ ਚੈੱਕ ਕਰ ਲਓ ਜੀ, ਡੇਢ ਕੁ ਸਾਲ ਤੋਂ ਲਗਭਗ ਪੌਣੇ ਦੋ ਸਾਲ ਚ ਹੋ ਸਕਦੀ ਤੇ ਡੇਢ ਸਾਲ ਦੀ ਹੋ ਸਕਦੀ। ਮੀਣੀ ਕੱਟੀ ਹੈਗੀ, ਰੰਗ ਬੰਨ ਸੋਹਣਾ, ਸਮਝ ਪਲੀ ਚੰਗੇ। ਠੀਕ ਹੈ ਵੀਰੇ, ਬੰਨ ਦੇ। ਤੇ ਇੱਥੋਂ ਦੀ ਬੈਕ ਸਾਈਡ ਤੋਂ ਪਿੱਠ ਪੁੱਠ ਦੀ ਚੌੜਾਈ ਚੈੱਕ ਕਰ ਲਓ ਨਾ, ਸੋਹਣੀ ਕੱਟੀ ਹੈ ਕੁੱਲ ਮਿਲਾ ਕੇ। ਬਾਕੀ ਦੇਖੋ ਉਹੀ ਗੱਲ ਆ, ਜਿਹੜਾ ਭਰਾ ਖਰੀਦੂਗਾ ਉਹਦਾ ਮਨ ਖੜਨਾ ਚਾਹੀਦਾ, ਉਹਦੀ ਤਸੱਲੀ ਕਰਨਾ ਉਹਦਾ ਫਰਜ਼ ਬਣਦਾ, ਕਿਉਂਕਿ ਉਹਨੇ ਪੈਸੇ ਲਾਉਣੇ ਹੁੰਦੇ ਹੈਗੇ। ਤਿੰਨ ਕੱਟੀਆਂ, ਦੋ ਬਾਈ ਕੋਲ ਮੀਣੀਆਂ ਆ ਗਈਆਂ ਤੇ ਇੱਕ ਆ ਗਈ ਛੋਟੀ ਬਾਈ, ਇਹ ਵੀ ਤੋਰ ਕੇ ਦਿਖਾ ਦੇ ਅਲੱਗ, ਹੁਣ ਕਿਉਂ ਨਹੀਂ ਤੋਰੀ, ਕੋਈ ਚੱਕਰ ਨਾ ਹੋਵੇ।
ਤੋਰ ਦਿੰਨੇ ਬਾਈ, ਤੋਰ ਦਿੰਨੇ।
ਹਾਂ, ਇਹ ਵੀ ਤੋਰੀ ਦੇ ਹੁਣ ਦੇਖੀ ਜਾਓ, ਆਹੀ ਅਮੜਾ ਖਿੱਚ ਲੂਗੀ ਫੇਰ ਕਿੱਡੀ ਕਾ
ਆਪਣਾ ਕਿਹੜਾ ਮੁੱਲ ਲੱਗਦਾ, ਤਸੱਲੀ ਹੋਣੀ ਚਾਹੀਦੀ ਆ ਮਿੱਤਰਾਂ ਦੀ।
ਹੈ,
ਆਪਣਾ ਕਿਹੜਾ ਮੁੱਲ ਲੱਗਦਾ, ਤਸੱਲੀ ਹੋਣੀ ਚਾਹੀਦੀ ਆ। ਥੋੜਾ ਜਿਹਾ ਡਰਦੀ ਬਾਹਲਾ ਹੀ ਆ।
ਬਸ ਐਂ ਖਿੱਚਦੀ ਆ ਪਰ ਇਹਨੂੰ ਇਹ। ਲਿਆ ਮੋੜ ਲਿਆ, ਮੋੜ ਲਿਆ, ਲੱਗ ਜੂ ਤੇਰਾ ਜ਼ੋਰ ਪਤਾ ਡਾਕਟਰ ਅੱਜ।
ਬਸ ਪੁੱਤ ਬਸ ਬਸ, ਮੈਨੂੰ ਆ ਡਿੱਗ ਨਾ ਪਵੇ ਫਰਸ਼ ਤੇ, ਤਿਲਕਣ ਵਾਲੀ ਆ।
ਲਿਆ। ਹੂੰ, ਠੀਕ ਆ। ਇਹ ਹੈਗੀ ਜੀ ਲਗਭਗ ਸਾਲ ਕੁ ਦੀ, ਗਿਆਰਾਂ ਕੁ ਮਹੀਨਾ ਦੀ।
ਖੜ ਜਾ ਪੁੱਤਰ,
ਤਿੰਨ ਕੱਟੀਆਂ ਬਾਈ ਕੋਲੇ। ਬਾਈ ਦਾ ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਸਤਾਨਵੇਂ ਸੱਤ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ ਬਾਈ ਦਾ ਮੋਬਾਈਲ ਨੰਬਰ ਆ। ਸੋ ਜਿਹੜੀ ਕੱਟੀ ਪਸੰਦ ਆਊਗੀ ਇੱਥੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦ ਸਕਦੇ ਹੋਗੇ।
ਤਸੱਲੀ ਕਰ ਲਿਆ ਕਰੋ। ਵਿੱਚ ਬੰਦੇ ਨਾ ਫਿਰ ਬਾਈ ਕਹਿੰਦਾ ਛੋਟੀ ਆ ਵੱਡੀ ਆ, ਉਹ ਆਪਦੀ ਕੋਲੇ ਆ ਕੇ ਆਪਾਂ ਨੂੰ ਇਹ ਚੀਜ਼ ਨਹੀਂ, ਆਪਾਂ ਨੂੰ ਤਸੱਲੀ।
ਕੋਲੇ ਆਉਣ ਦਾ ਵੱਧ ਤੋਂ ਵੱਧ ਕਿੱਡੀ ਕਿੱਧਰ ਹੋਊ, ਕੋਈ ਚਾਲੀ ਕਿਲੋਮੀਟਰ ਪੰਜਾਹ ਤੇ ਜਾਊਗਾ, ਦੋ ਸੌ ਤੇ ਲਗਾਊ ਮੋਟਰਸਾਈਕਲ।
ਮੈਂ ਮੈਂ ਵੀ ਮੈਂ ਵੀਰੇ ਪਹਿਲਾਂ ਮੈਂ ਵੀ ਕੱਟੀਆਂ ਲੈਤੀਆਂ, ਮੈਂ ਫੋਨ ਤੇ ਇਕਹੱਤਰ ਹਜ਼ਾਰ ਦਾ ਸੌਦਾ ਕਰ ਲਿਆ ਸੀ, ਮੈਂ ਤੁਹਾਨੂੰ ਦੱਸਿਆ ਹੋਣਾਗਾ।
ਹੂੰ,
ਤੇ ਉਹ ਕੱਟੀਆਂ ਸੀ ਛੋਟੀਆਂ ਛੋਟੀਆਂ, ਕਿਉਂਕਿ ਵਿੱਚ ਭਰਾ ਤੁਹਾਡੇ ਚੈਨਲ ਵਾਲੇ ਹੀ ਬਹੁਤ ਗਲਤ ਕੰਮ ਕਰਦੇ, ਥੱਲੇ ਨਾ ਪੁੱਠਾ ਕੈਮਰਾ ਕਰਕੇ ਬਣਾ ਦਿੰਦੇ ਵੀਡੀਓ।
ਹਾਂ ਹਾਂ ਹਾਂ। ਹੂੰ, ਬਹੁਤ ਪੁੱਠੇ ਕੰਮ ਕਰਦੇ ਲੋਕ, ਗਲਤ ਕਰਦੇ ਆ।
ਹਾਂਜੀ, ਮੈਂ ਤੁਹਾਨੂੰ ਸਿੱਧੀ ਬਾਰੇ ਗੱਲ ਕਹਾਂ, ਮੇਰੀ ਤਾਂ ਵੀ ਇੱਦਾਂ ਦੀ ਵੀਡੀਓ ਹੀ ਨਾ ਪਾਈ, ਨਾ ਆਪਾਂ ਪਾਉਣੀ ਨਾ ਤੁਸੀਂ ਵੀ ਕਰਦੇ ਹੋ।
ਹਾਂ, ਪਾਉਣੇ ਵੀ ਨਹੀਂ ਆਪਾਂ, ਆਪਣਾ ਵੀ ਉਸੂਲ ਹੈ, ਜਿਹੜੀ ਚੀਜ਼ ਜਿੰਨੀ ਹੈ ਉਨੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਤੁਹਾਡਾ ਵੀ ਇਹੀ ਕੰਮ ਆ ਬਸ। ਜਿੰਨੀ ਮੇਰੀ ਮੰਨ ਕੇ ਚੱਲ, ਜਿਵੇਂ ਅਗਲਾ ਦਰਸ਼ਕ ਵੀਰ ਦੇਖਦੇ ਆ ਨਾ, ਜਿਵੇਂ ਹੁਣ ਤੁਸੀਂ ਆਹ ਕੱਟੀ ਦੇਖੀ ਆ, ਇਦੋਂ ਅਗਲੇ ਨੂੰ ਦੇਖ ਕੇ ਅੰਦਾਜ਼ਾ ਵੱਧ ਲੱਗੇ ਘੱਟ ਨਾ ਲੱਗੇ।
ਹੂੰ, ਕੋਲੇ ਆ ਕੇ ਵੱਧ ਲੱਗੇ, ਘੱਟ ਨਾ ਲੱਗੇ।
ਹਾਂ ਵੀ ਘੱਟ ਨਾ ਲੱਗੇ, ਉਵੇਂ ਅਗਲੇ ਦਾ ਦੇਖ ਵਿਸ਼ਵਾਸਘਾਤ ਕਰਨਾ, ਅਗਲਾ ਦੇਖ ਮਿਹਨਤ ਦੀ ਕਮਾਈ ਦੇ ਰੁਪਈਏ ਹੁੰਦੇ ਨੇ ਵੀਰੇ, ਠੀਕ ਆ ਨਾ।
ਹੂੰ, ਠੀਕ ਹੈ, ਬਿਲਕੁਲ ਬਿਲਕੁਲ। ਬਾਕੀ ਐਡਾ ਬੰਦਾ ਮਾਣ ਕਰਕੇ ਵਿਸ਼ਾਰ ਕੇ ਐਡੀ ਦੂਰ ਚੱਲ ਕੇ ਆਉਂਦਾ ਹੈ। ਸੋ ਇਸ ਕਰਕੇ ਭਰਾ ਬੇਨਤੀ ਆ ਵੀ ਵੀਰ ਬਣੇ ਦੋ ਸੌ ਦਾ ਤਿੰਨ ਸੌ ਦਾ ਮਸਾ ਤੇਲ ਮੱਚਦਾ, ਕੋਲੇ ਆ ਕੇ ਦੇਖ ਲੈ, ਕੋਈ ਫਰਕ ਨਹੀਂ ਪੈਂਦਾ।
ਹਾਂਜੀ, ਆਪਾਂ ਉਹ ਕੰਮ ਨਹੀਂ ਆ, ਕੁਛ ਨਹੀਂ ਹੁੰਦਾ। ਹੁਣ ਤੇਰੇ ਸਾਹਮਣੇ ਉਦੋਂ ਇਕਹੱਤਰ ਹਜ਼ਾਰ ਚ ਸੌਦਾ ਹੋਇਆ ਸੀ, ਕਿੰਨਾ ਰਗੜਿਆ ਜਾਂਦਾ, ਪੰਜਾਹ ਸੱਠ ਹਜ਼ਾਰ ਚ ਰਗੜਿਆ ਜਾਂਦਾ ਅਗਲਾ ਕੱਟੀਆਂ ਮਗਰ।
ਤੇ ਹਾਲਾਂਕਿ ਤੇ ਛੇ ਹਜ਼ਾਰ ਸਾਈ ਪਾਈ ਵੀ ਸੀਗੀ ਤੇ ਵਿਚਰ ਕੇ ਖੜ ਕੇ ਕਹਿੰਦੇ ਕਿ ਵੀ ਅਸੀਂ ਤਾਂ ਸਾਈ ਮੋੜਦੇ ਨਹੀਂ, ਕੱਟੀ ਲੈਣੀ ਆ ਲੈ ਜਾਓ, ਨਹੀਂ ਖੜਿਆ।
ਹਾਂ
ਤੇ ਅੜਕ ਇੱਕ ਲੈ ਕੇ ਬਾਅਦ ਚ ਤੂੰ ਇੱਕ ਲੈ ਕੇ ਆਇਆ ਸੀ, ਤਿੰਨਾਂ ਛੱਡ ਕੇ ਇੱਕ ਉਹ ਫਸੇ ਵੀ ਲੈ ਖਰੀਦਣੀ ਪਈ ਇੱਕ।
ਹਾਂ ਵੀਰੇ, ਇੱਕ ਲੈ ਕੇ ਆਏ ਸੀ ਵੀਰੇ, ਫਾਸੀ ਬਿਰ ਲੈ। ਮੈਂ ਫਿਰ ਉਹੀ ਗੱਲ ਕਹਿਣਾ, ਮੈਨੂੰ ਤਾਂ ਸੌ ਰੁਪਿਆ ਸਾਈ ਨਾ ਪਾਓ, ਦੇਖ ਕੇ ਚੀਜ਼ ਲਓ।
ਹੂੰ, ਸਹੀ ਆ ਬਾਈ ਦੀ ਗੱਲ ਵੀ ਸਹੀ ਆ। ਸੋ ਤਿੰਨ ਕੱਟਿਆਂ ਬਾਈ ਕੋਲੇ, ਜਿਹੜੀ ਕੱਟੀ ਤੁਹਾਨੂੰ ਪਸੰਦ ਆਉਂਦੀ ਹੈਗੀ ਤੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।
ਠੀਕ।